ਅੱਜ Youth Welfare Club Nakodar ਵੱਲੋਂ Nakodar ਦੇ civil hospital ਦੇ ਵਿੱਚ ਜਿਵੇਂ ਕਿ ਤਕਰੀਬਨ 36ਵਾਂ ਦਿਨ ਹੈ ਅੱਜ, ਉਹਨਾਂ ਵੱਲੋਂ ਇੱਕ ਰੋਟੀ ਦੀ ਸੇਵਾ, ਖਾਣੇ ਦੀ ਸੇਵਾ ਜਿਹੜੀ ਡੇਲੀ ਕੀਤੀ ਜਾਂਦੀ ਆ। ਔਰ ਅੱਜ ਸਪੈਸ਼ਲੀ ਇੱਥੇ ਪਹੁੰਚ ਰਹੇ ਆ ਗੁਰਦੀਪ ਸਿੰਘ ਸੰਧੂ ਨਾਇਬ ਤਹਿਸੀਲਦਾਰ ਔਰ ਸੁਖਵਿੰਦਰ ਪੰਛੀ ਜੀ ਜੋ ਪੰਜਾਬ ਦੇ ਲੋਕ ਗਾਇਕ, ਉਹ ਇੱਥੇ ਪਹੁੰਚ ਰਹੇ ਆ ਉਹਨਾਂ ਦਾ ਸਹਿਯੋਗ ਕਰਨ ਵਾਸਤੇ ਔਰ ਗੱਲਬਾਤ ਕਰਦੇ ਆ ਜਿਹੜਾ ਉਪਰਾਲਾ ਕਿੰਨਾਂ ਵੱਲੋਂ ਇਹ ਅੱਜ ਦਾ ਜਿਹੜਾ ਉਪਰਾਲਾ ਆ ਔਰ ਕਿਵੇਂ ਦੇਖਦੇ ਆ ਇਹਨਾਂ ਨੂੰ। ਦੇਖਦੇ ਰਹੋ ਤੁਸੀਂ RB India TV news, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।
Nakodar ਦੇ ਵਿੱਚ Youth Welfare Club ਵੱਲੋਂ ਜਿਹੜੇ ਉਪਰਾਲਾ ਕੀਤਾ ਜਾ ਰਿਹਾ ਹੈ ਮਰੀਜ਼ਾਂ ਵਾਸਤੇ ਲੰਗਰ ਰੋਜ਼ਾਨਾ ਆਉਂਦਾ ਹੈਗਾ, ਕੀ ਕਹਿਣਾ ਚਾਹੋਗੇ?
ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜੀ ਖੁਸ਼ੀ ਆ ਕਿ Youth Welfare Club Nakodar ਇੱਕ ਬਹੁਤ ਸਮਾਜ ਸੇਵੀ ਅੱਛਾ ਕੰਮ ਕਰ ਰਹੀ ਆ। ਇਹ ਹੁਣ ਤੋਂ ਨਹੀਂ, ਇਹ 2010 ਤੋਂ ਇਸ ਕੰਮ ਦੇ ਵਿੱਚ ਸੇਵਾ ਆਪਣੀ ਨਿਭਾ ਰਹੇ ਆ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਜਿਹੜੇ ਲੋਕ ਆ, ਜਿਹੜੇ ਸੇਵਾ ਕਰਨ ਦੇ ਚਾਹਵਾਨ ਆ, ਉਹ ਇਹਨਾਂ ਦੇ ਨਾਲ ਜੁੜੇ ਆ। ਤੋ ਮੈਨੂੰ ਬਹੁਤ ਖੁਸ਼ੀ ਆ ਕਿ ਢਿੱਲੋਂ ਸਾਹਿਬ ਸਾਡੇ ਇਸ ਜਿਹੜੀ ਸੰਸਥਾ ਦੇ ਪ੍ਰੈਜ਼ੀਡੈਂਟ ਆ, ਰਵੀ ਟਵਾਲ ਸਾਹਿਬ, ਇਹਨਾਂ ਦੀ ਸਾਰੀ ਕਲੱਬ ਦੇ ਜਿਹੜੇ ਮੈਂਬਰ ਆ, ਉਹ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ ਤੇ ਇਹ ਜਿਹੜੀ ਸੇਵਾ ਆ, ਇਹ ਭਾਗਾਂ ਵਾਲਿਆਂ ਨੂੰ ਹੀ ਨਸੀਬ ਹੁੰਦੀ ਆ। ਸੋ ਅੱਜ ਸਾਨੂੰ ਬੜੀ ਖੁਸ਼ੀ ਆ, ਅਸੀਂ ਸਰਕਾਰੀ hospital Nakodar ਵਿਖੇ ਪਹੁੰਚੇ ਆ। ਸਾਡੇ ਨਾਲ ਬਹੁਤ ਸਾਡੇ ਸਤਿਕਾਰਯੋਗ ਜਨਾਬ ਗੁਰਦੀਪ ਸਿੰਘ ਸੰਧੂ ਸਾਹਿਬ ਔਰ ਨਾਇਬ ਤਹਿਸੀਲਦਾਰ Nakodar ਪ੍ਰੈਜ਼ੈਂਟ ਟਾਈਮ ਜਿਹੜੇ ਇਸ ਵੇਲੇ ਇੱਥੇ ਡਿਊਟੀ ਨਿਭਾ ਰਹੇ ਆ, ਸ਼ਾਹਕੋਟ ਵੀ, ਜਲੰਧਰ ਵੀ ਤੇ Nakodar ਵੀ, ਸਾਰੀਆਂ ਇਹ ਜਗ੍ਹਾ ਦੇ ਉੱਤੇ ਇਸ ਵੇਲੇ ਬਿਰਾਜਮਾਨ ਨੇ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦੇ ਹਾਂ ਸਾਰੀ ਕਲੱਬ ਵੱਲੋਂ ਔਰ ਸਾਰੇ ਪ੍ਰੈਸ ਮੀਡੀਆ ਵੱਲੋਂ। ਜਿੰਨੇ ਵੀ ਪ੍ਰੈਸ ਮੀਡੀਆ ਤੇ ਸਾਡੇ ਸੱਜਣ ਆਏ ਆ, ਸਾਰੀਆਂ ਅਖਬਾਰਾਂ ਤੋਂ, ਸਾਰੇ ਚੈਨਲਾਂ ਤੋਂ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਾਨੂੰ ਅੱਜ ਰਿਕਾਰਡ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਹੋ। ਇੱਕ ਚੰਗਾ ਮੈਸੇਜ ਸਾਡਾ ਲੋਕਾਂ ਤੱਕ ਪ੍ਰੈਸ ਨੇ ਪਹੁੰਚਾਉਣਾ ਹੁੰਦਾ ਆ ਤੇ ਸਮਾਜ ਦੀ ਜਿਹੜੀ ਸੇਵਾ ਆ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ। ਤੇ ਮੈਂ ਸਾਰੀ ਕਲੱਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਆ। ਗੁਰੂ ਨਾਨਕ ਸਾਹਿਬ ਦੇ ਚਲਾਏ ਹੋਏ ਲੰਗਰ ਨੂੰ, ਗੁਰੂ ਨਾਨਕ ਸਾਹਿਬ ਦੀ ਪਾਈ ਹੋਈ ਪਿਰਤ ਨੂੰ ਜਿਹੜੇ ਲੋਕਾਂ ਤੱਕ ਪਹੁੰਚਾਉਂਦੇ ਆ ਔਰ ਗਰੀਬਾਂ ਦੀ ਜਿਹੜੀ ਸੇਵਾ ਕਰਦੇ ਆ, ਗਰੀਬਾਂ ਦੀ ਦੇਖਭਾਲ ਕਰਦੇ ਆ, ਮਰੀਜ਼ਾਂ ਨੂੰ ਖਾਣਾ ਜਿਹੜਾ ਪ੍ਰੋਵਾਈਡ ਕਰਦੇ ਆ ਤੇ ਜਿੰਨੇ ਵੀ ਮਰੀਜ਼ਾਂ ਦੇ ਨਾਲ ਸੱਜਣ ਟੇਕ ਕੇਅਰ ਵਾਸਤੇ, ਦੇਖਭਾਲ ਵਾਸਤੇ ਉਹਨਾਂ ਦੇ ਰਿਸ਼ਤੇਦਾਰ, ਸੱਜਣ ਮਿੱਤਰ ਆਉਂਦੇ ਆ, ਉਹਨਾਂ ਨੂੰ ਵੀ ਖਾਣਾ ਫ੍ਰੀ ਮਿਲਦਾ ਆ। ਸੋ ਇਦਾਂ ਦੇ ਕੰਮ ਸਮਾਜ ਦੇ ਵਿੱਚ ਸਾਨੂੰ ਕਰਨੇ ਚਾਹੀਦੇ ਆ, ਕਿਉਂਕਿ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਗੱਲਾਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਆ ਤੇ ਕੰਮ ਕਰਨੇ ਬਹੁਤ ਔਖੇ ਹੁੰਦੇ ਆ। ਸੋ ਇਦਾਂ ਦੇ ਕੰਮ ਕੋਈ ਕੋਈ ਕਰਦਾ ਆ ਜਿਹਨੂੰ ਦੇਸ਼ ਦੇ ਨਾਲ ਮੋਹ ਹੋਵੇ, ਪੰਜਾਬ ਦੇ ਨਾਲ ਮੋਹ ਹੋਵੇ, ਆਪਣੇ ਕਲਚਰ ਦੇ ਨਾਲ ਮੋਹ ਹੋਵੇ, ਆਪਣੇ ਵਿਰਸੇ ਦੇ ਨਾਲ ਮੋਹ ਹੋਵੇ, ਆਪਣੀ ਵਿਰਾਸਤ ਦੇ ਨਾਲ ਮੋਹ ਹੋਵੇ, ਆਪਣੇ ਸ਼ਹੀਦਾਂ ਨਾਲ, ਗੁਰੂਆਂ ਨਾਲ, ਪੀਰਾਂ ਪੈਗੰਬਰਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਆ। ਮੈਂ Youth Welfare Club Nakodar ਦਾ, ਢਿੱਲੋਂ ਸਾਹਿਬ ਪ੍ਰਧਾਨ ਸਾਹਿਬ ਦਾ, ਰਵੀ ਅਟਵਾਲ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਛਾ ਕੰਮ ਕਰਦੇ ਆ। ਜਿੰਨੇ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ ਬੈਠੇ ਆ, ਮੇਰੀ ਬੇਨਤੀ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿਓ ਤਾਂ ਕਿ ਇਹ ਜਿਹੜੀ ਸੰਸਥਾ ਆ ਇਹ ਹਮੇਸ਼ਾ ਚੱਲਦੀ ਰਹੇ ਤੇ ਤੁਹਾਡਾ ਸਹਿਯੋਗ, ਤੁਹਾਡਾ ਪਿਆਰ ਮਿਲਦਾ ਰਹੇ। ਗੁਰੂ ਨਾਨਕ ਸਾਹਿਬ ਦਾ ਆਸ਼ੀਰਵਾਦ ਇਹਨਾਂ ਨੂੰ ਮਿਲਦਾ ਰਹੇ ਤਾਂ ਕਿ ਸਮਾਜ ਦੀ ਸੇਵਾ ਕਰਦੇ ਰਹਿਣ। ਮੈਂ ਅਰਦਾਸ ਕਰਦਾ ਪ੍ਰਮਾਤਮਾ ਨੂੰ, ਪ੍ਰਮਾਤਮਾ ਦੇ ਚਰਨਾਂ ਵਿੱਚ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਐਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਤੇ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਸਤਿਕਾਰਯੋਗ ਗੁਰਦੀਪ ਸੰਧੂ ਸਾਹਿਬ, Naib Tehsildar Nakodar, ਆਪਣੇ ਕੁਝ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਨਗੇ। ਮਿਹਰਬਾਨੀ, ਸ਼ੁਕਰੀਆ।
ਸਭ ਤੋਂ ਪਹਿਲਾਂ Nakodar ਪ੍ਰੈਸ ਕਲੱਬ ਦੇ ਸਾਰੇ ਹੀ ਮੈਂਬਰ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਅੱਜ ਤੁਸੀਂ ਇੱਥੇ ਕਵਰੇਜ ਕਰਨ ਆਏ ਆ। ਸੋ ਬਹੁਤ ਇੱਥੇ ਆ ਕੇ ਵਧੀਆ ਮਹਿਸੂਸ ਹੋਇਆ ਕਿਉਂਕਿ Youth Welfare Club ਦੇ ਪ੍ਰਧਾਨ ਸਾਹਿਬ, ਕੈਸ਼ੀਅਰ ਸਾਹਿਬ, ਉਹਨਾਂ ਦੇ ਸਾਰੇ ਮੈਂਬਰਸ 2010 ਤੋਂ ਬੜੀ ਮਿਹਨਤ ਦੇ ਨਾਲ ਬੜੇ ਵਧੀਆ ਕੰਮ ਕਰ ਰਹੇ ਆ। ਹੁੰਦਾ ਕੀ ਆ ਵੀ ਅੱਜ ਕੱਲ੍ਹ ਦੀ ਭੱਜ ਨੱਠ ਦੀ ਦੁਨੀਆ ਦੇ ਵਿੱਚ ਹਰ ਇਨਸਾਨ ਆਪਣੇ ਲਈ, ਆਪਣੇ ਪਰਿਵਾਰ ਲਈ ਤਾਂ ਸਾਰੇ ਕੰਮ ਕਰਦੇ ਆ, ਪਰ ਆਪਣੇ ਤੇ ਆਪਣੇ ਪਰਿਵਾਰ ਦੇ ਕੰਮ ਛੱਡ ਕੇ ਲੋਕ ਭਲਾਈ ਦੇ ਜਿਹੜੇ ਕੰਮ ਕਰਦੇ ਆ, ਉਹ ਬੜੇ ਸੂਰਮੇ ਯੋਧੇ ਬਹੁਤ ਘੱਟ ਹੁੰਦੇ ਆ। ਸੋ ਸਾਡੇ ਢਿੱਲੋਂ ਸਾਹਿਬ, ਉਹਨਾਂ ਨੇ ਅਗਵਾਈ ਸੰਭਾਲੀ ਆ, ਆਪਣੀ ਪੂਰੀ ਟੀਮ ਦੇ ਨਾਲ ਬਹੁਤ ਵਧੀਆ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਇਸ ਵਧੀਆ ਕੰਮ ਕਰਨ ਲਈ ਮੈਂ ਢਿੱਲੋਂ ਸਾਹਿਬ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਦੂਜਾ, ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੇ ਇਸ ਮੀਡੀਆ ਦੇ ਰਾਹੀਂ ਮੈਂ ਸਾਰੇ ਹੀ NRI ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਕੋਈ ਵੀ ਕੰਮ ਸ਼ੁਰੂ ਕਰਨਾ ਬਹੁਤ ਸੌਖਾ ਹੁੰਦਾ, ਪਰ ਉਹਨੂੰ ਲਗਾਤਾਰ ਚਲਾਉਣ ਦੇ ਲਈ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਪੈਸੇ ਦੀ, ਕਿਉਂਕਿ ਬਹੁਤ ਸਾਰੇ ਮਿਸ਼ਨ ਜਿਹੜੇ ਉਹ ਇਸੇ ਕਰਕੇ ਫੇਲ ਹੋ ਜਾਂਦੇ ਵੀ ਆਪਾਂ ਨੂੰ ਲੋੜ ਸਮੇਂ ਸਹੀ ਪੈਸਾ ਨਹੀਂ ਮਿਲ ਪਾਉਂਦਾ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ NRI ਵੀਰਾਂ ਨੂੰ, ਸਾਰੇ ਹੀ ਕਿਸਾਨ ਵੀਰਾਂ ਨੂੰ ਤੇ ਸਾਰੇ ਹੀ ਬਿਜ਼ਨਸਮੈਨ ਵੀਰਾਂ ਨੂੰ ਅਪੀਲ ਕਰਦਾ ਕਿ Youth Welfare Club ਵਾਲੇ ਬਹੁਤ ਵਧੀਆ ਕੰਮ ਕਰ ਰਿਹਾ, ਸੋ ਇਹਨਾਂ ਨੂੰ ਵੱਧ ਤੋਂ ਵੱਧ ਦਾਨ ਦਿਓ, ਵੱਧ ਤੋਂ ਵੱਧ ਇਹਨਾਂ ਨਾਲ ਸੰਪਰਕ ਕਰੋ, ਤਾਂ ਕਿ ਜੇ ਅੱਜ ਉਹ hospital ਇੱਕ ਦੇ ਵਿੱਚ ਲੰਗਰ ਪ੍ਰਸ਼ਾਦਾ ਵਰਤਾ ਰਿਹਾ, ਤਾਂ ਪੂਰੇ Nakodar ਵਿੱਚ ਜਿੱਥੇ ਵੀ ਕੋਈ ਲੋੜਵੰਦ ਹੋਣਗੇ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਤੇ ਕੱਪੜੇ ਵੀ ਪ੍ਰੋਵਾਈਡ ਕਰਨਗੇ। ਸੋ ਇਸ ਮਾਧਿਅਮ ਰਾਹੀਂ ਮੈਂ ਸਾਰੇ NRI ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਤੇ ਬਿਜ਼ਨਸਮੈਨ ਵੀਰਾਂ ਨੂੰ ਅਪੀਲ ਕਰਦਾ ਕਿ Youth Welfare Club ਨੂੰ ਵੱਧ ਤੋਂ ਵੱਧ ਦਾਨ ਦਿਓ, ਤਾਂ ਕਿ ਇਹ ਇਦਾਂ ਹੀ ਇਹ ਲੋਕ ਭਲਾਈ ਦੇ ਕੰਮ ਕਰਦੇ ਰਹਿਣ। ਧੰਨਵਾਦ ਜੀ।
ਢਿੱਲੋਂ ਸਾਹਿਬ, ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈਗਾ, ਲਗਾਤਾਰ ਤੁਹਾਡੇ ਵੱਲੋਂ ਕਾਫੀ ਦਿਨ ਹੋ ਗਏ ਆ, ਮਰੀਜ਼ਾਂ ਵਾਸਤੇ ਜਿਹੜਾ ਹੈਗਾ ਲੰਗਰ ਲੈ ਕੇ ਆਉਂਦੇ civil hospital ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਕਲੱਬ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਲੰਗਰ ਦੀ ਸੇਵਾ ਚੱਲ ਰਹੀ ਆ, ਉਹਦੇ ਵਿੱਚ ਅੱਜ 36ਵਾਂ ਦਿਨ ਆ। ਇਸ ਸੇਵਾ ਵਿੱਚ ਅੱਜ ਸਾਡੇ ਨਾਲ ਲੋਕ ਗਾਇਕ Sukhwinder Panchi ਜੀ, ਸਰਦਾਰ ਗੁਰਦੀਪ ਸਿੰਘ ਸੰਧੂ Naib Tehsildar Nakodar, ਉਹ ਵੀ ਪਹੁੰਚੇ ਹੋਏ ਨੇ ਇਸ ਸੇਵਾ ਵਿੱਚ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਸਾਨੂੰ ਜਿਹੜੀਆਂ ਵੀ ਸੰਗਤਾਂ ਸਹਿਯੋਗ ਦਿੰਦੀਆਂ ਹਨ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿਹੜੀ ਅੱਜ ਦੇ ਲੰਗਰ ਦੀ ਸੇਵਾ ਹੈਗੀ ਆ, ਉਹ ਮੇਰੇ ਸੀਨੀਅਰ ਮੈਂਬਰ ਸੈਣੀ ਸਾਹਿਬ ਦੱਸਣਗੇ, ਉਹ ਪਰਿਵਾਰ ਦੀ ਵੀ ਇਹ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਜਿਹੜਾ ਲੰਗਰ ਆ ਕਿਹਨਾਂ ਵੱਲੋਂ ਹੈ ਜੀ।
ਹਾਂਜੀ ਸਰ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ 36ਵੇਂ ਦਿਨ ਦੀ ਸੇਵਾ ਜਿਹੜੀ ਹੈ ਸਾਡੇ ਕਲੱਬ ਵੱਲੋਂ ਚੱਲ ਰਹੀ ਹੈ ਸਿਵਲ ਹਸਪਤਾਲ ਵਿੱਚ Nakodar ਦੇ ਵਿੱਚ। ਉਹ ਸਾਡੇ senior member Kulbhushan Thakur ji, retired development ਅਫਸਰ LIC, ਉਹਨਾਂ ਦੇ ਦੋਹਤੀਆਂ ਅਨੀਤ ਕੌਰ ਬਾਜਵਾ ਮੈਲਬੌਰਨ ਤੇ ਅਨੀਕਾ ਸਿੰਘ ਪੂਨੇ, ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਇਹਨਾਂ ਨੇ ਲੰਗਰ ਸੇਵਾ ਲਈ ਅੱਜ ਦੀ ਜੀ, ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਸ਼ੁਕਰੀਆ ਕਰਦੇ ਹਾਂ। ਤੇ ਹੋਰ ਵੀ ਆਪਣੇ ਇਲਾਕੇ ਦੇ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਆਪਣਾ ਜਨਮ ਦਿਨ ਜਾਂ ਕੋਈ ਵੀ ਹੋਰ ਪ੍ਰੋਗਰਾਮ ਇਹ ਦੇ ਮੌਕੇ ਤੇ ਇੱਕ ਦਿਨ ਦੀ ਸੇਵਾ ਉਹ ਸਿਵਲ ਹਸਪਤਾਲ ਵਿੱਚ ਜ਼ਰੂਰ ਲੈਣ ਜੀ। ਧੰਨਵਾਦ।
ਸੈਣੀ ਸਰ, Youth Welfare Club ਜਿਹੜਾ ਹੈਗਾ ਸੂਬੇ ਵਿੱਚ ਕਾਫੀ ਚੰਗਾ ਉਪਰਾਲਾ ਕਰ ਰਿਹਾ ਹੈ। ਇਸ ਤਰ੍ਹਾਂ ਦਾ ਉਪਰਾਲੇ ਕੀ ਅੱਗੇ ਤੋਂ ਵੀ ਕਰਦਾ ਰਹੇਗਾ ਤੁਹਾਡਾ ਕਲੱਬ?
ਬਿਲਕੁਲ ਜੀ, ਇਹ ਤਾਂ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਕਲੱਬ ਵੱਲੋਂ ਸੇਵਾ ਚਲਾ ਰਹੇ ਹਾਂ ਤੇ ਜਿੰਨਾ ਚਿਰ ਵਾਹਿਗੁਰੂ ਚਾਹੇਗਾ ਉਨਾ ਚਿਰ ਅਸੀਂ ਇਹ ਸੇਵਾ ਨਿਭਾਵਾਂਗੇ ਜੀ।
ਧੰਨਵਾਦ।